ਉੱਥੇ ਤਾਂ ਕਈ ਤਾਂ ਸ਼੍ਰੋਮਣੀ ਅਕਾਲੀ ਦਲ ਦੇ ਆਗੂਆਂ ਨੇ ਇੱਥੋਂ ਤੱਕ ਕਹਿ ਦਿੱਤਾ ਕਿ ਜੇਕਰ ਸਾਡੇ ਪਾਰਟੀ ਪ੍ਰਧਾਨ ਬਦਲ ਦਿੱਤਾ ਜਾਵੇ ਤਾਂ ਫੇਰ ਕਿਤੇ ਜਾ ਕੇ ਭਲਾ ਹੋ ਸਕਦਾ ਸਾਡੀ ਪਾਰਟੀ ਦਾ।
ਤੇ ਇਹੋ ਜਿਹੀ ਕੋਈ ਗੱਲ ਨਹੀਂ ਹੈ। ਚਲੋ ਪਰਿਵਾਰ ਹੁੰਦਾ, ਭਾਂਡੇ ਖੜਕਦੇ ਹੁੰਦੇ ਆ, ਸਾਰੇ ਪਰਿਵਾਰਾਂ 'ਚ ਖੜਕਦੇ ਆ, ਕੋਈ ਗੱਲ ਨਹੀਂ ਇੱਦਾਂ ਦੀ। ਸਰਦਾਰ ਸੁਖਬੀਰ ਸਿੰਘ ਜੀ ਬਾਦਲ ਜੀ ਪ੍ਰਧਾਨ ਰਹਿਣਗੇ ਤੇ ਡਟ ਕੇ ਰਹਿਣਗੇ, ਆਉਣ ਵਾਲੇ ਸੀਐਮ ਵਾਲੇ ਜੀ।
ਕਹਿੰਦੇ ਜੇ ਇਹ ਚੱਜ ਦੇ ਹੁੰਦੇ ਪਹਿਲੇ ਵਾਲੇ ਤਾਂ ਸਾਨੂੰ ਆਉਣ ਦੀ ਤਾਂ ਲੋੜ ਹੀ ਨਹੀਂ ਸੀ ਪੈਣੀ, ਸੱਤਾ ਧਿਰ ਦੇ ਮੁੱਖ ਮੰਤਰੀ ਦਾ ਕਹਿਣਾ।
ਤੁਹਾਡੀ ਗੱਲ ਸਹੀ, ਇਹਨਾਂ ਦੀ ਲੋੜ ਨਹੀਂ ਪੈਣੀ ਆਪਾਂ ਨੂੰ। 2-3 ਸਾਲ ਰੁਕ ਜਾਓ, ਇਹਨਾਂ ਨੂੰ ਪੱਕਾ ਹੀ ਮਾਂਜ ਦੇਣਾ ਲੋਕਾਂ ਨੇ। ਇਹ ਜਿੱਦਾਂ ਕਹਿੰਦੇ ਹੁੰਦੇ ਨਾ, ਲਓ ਫਲਾਨਾ ਮਾਂਜਤਾ, ਢੀਂਗੜਾ ਮਾਂਜਤਾ, ਇਹ ਸਾਰੇ ਮਾਂਜੇ ਜਾਣੇ ਆ।
ਬਿਕਰਮਜੀਤ ਸਿੰਘ ਮਜੀਠੀਆ ਅੱਜ ਤੋਂ ਜਦੋਂ ਸਰਕਾਰ ਹੁੰਦੀ ਸੀ, ਸਰਦਾਰ ਬਿਕਰਮਜੀਤ ਸਿੰਘ ਮਜੀਠੀਆ ਸਾਬਕਾ ਕੈਬਨਿਟ ਮੰਤਰੀ ਵੀ ਰਹੇ ਨੇ, ਯੂਥ ਦੇ ਪ੍ਰਧਾਨ ਵੀ ਰਹੇ ਨੇ। ਕਿਸ ਤਰੀਕੇ ਨਾਲ ਵੇਖਦੇ ਹੋ, ਕੁਝ ਸਿੱਖਣ ਦਾ ਵੀ ਮੌਕਾ ਮਿਲ ਰਿਹਾ ਹੈ, ਕਿਵੇਂ ਜਿਹੜਾ ਹੁਣ ਲੋਕਾਂ ਨੂੰ ਭਰੋਸੇ ਦੇ ਵਿੱਚ ਲਿਆ ਜਾਵੇਗਾ?
ਉਹ ਭਾਊ ਧੱਕੜ ਆ, ਉਹ ਡਰਦਾ ਡੁਰਦਾ ਨਹੀਂ ਆ, ਤੁਸੀਂ ਵੇਖ ਹੀ ਲਿਆ। 7 ਵਾਰੀ ਸਿੱਟ ਨੇ ਸੱਦਿਆ ਜੀ, ਸੱਤੇ ਵਾਰੀ ਚਲ ਗਿਆ ਜੀ, ਡਰਦਾ ਨਹੀਂ ਆ। ਜਿੱਧਰ ਪ੍ਰੈਸ ਕਾਨਫਰੰਸ ਕਰਦਾ, ਅਗਲੇ ਦਿਨ ਉਹਨੂੰ ਇਸ਼ੂ ਕਰ ਦਿੰਦੇ, ਭਾਊ ਜੀ ਤੁਸੀਂ ਆਓ। ਤੇ ਕੇਜਰੀਵਾਲ ਇੱਕ ਵਾਰੀ ਵੀ ਗਿਆ। ਇਹ ਮਜੀਠੀਆ ਸਾਹਿਬ ਮਾਝੇ ਦਾ ਜਰਨੈਲ ਆ, ਇਹ ਦਬਨ ਦੁਬਨ ਵਾਲਾ ਨਹੀਂ, ਇਹ ਸਿੱਧਾ ਹਿੱਕ 'ਚ ਵੱਜਦਾ ਜਿਹਦੇ ਵੱਜਦਾ ਵਾ, ਪਰਵਾਹ ਨਹੀਂ ਕਰਦਾ ਕਿਸੇ ਗੱਲੋਂ ਵੀ।
ਪ੍ਰਧਾਨ ਜੀ, ਜ਼ਰੂਰ ਪੁੱਛਣਾ ਚਾਹਾਂਗਾ, ਇਹ ਸੱਤਾ ਧਿਰ ਦਾ ਵੱਡਾ ਇਲਜ਼ਾਮ ਵੀ ਹੈ, ਕਹਿੰਦੇ 70 ਸਾਲ ਫਿਕਸ ਮੈਚ ਚੱਲਦਾ ਰਿਹਾ, ਹੁਣ ਤਿਕੋਣੇ ਮੁਕਾਬਲੇ ਨੇ, ਪਤਾ ਤੇ ਹੋਣ ਲੱਗਦਾ।
ਇਹ ਇੰਡੀਆ ਗੱਠਜੋੜ ਕਰਕੇ ਬੈਠੀ ਹੈ ਉੱਤੇ ਕਾਂਗਰਸ ਤੇ ਆਮ ਆਦਮੀ ਪਾਰਟੀ ਵਾਲੇ ਉੱਤੇ ਗੱਠਜੋੜ ਕੀਤਾ ਕਿ ਇੱਥੇ ਕਹਿੰਦੇ ਵੱਖੋ ਵੱਖਰਾ ਲੜਨਾ।
ਜੀ।
ਕੱਲ੍ਹ ਤੁਸੀਂ ਵੇਖ ਹੀ ਲਿਆ ਵਿਧਾਨ ਸਭਾ 'ਚ ਕੀ ਚੱਲਦਾ ਸੀ।
ਸਤਿ ਸ਼੍ਰੀ ਅਕਾਲ ਦੋਸਤੋ, Punjab Aab Tak news ਤੁਸੀਂ ਵੇਖ ਰਹੇ ਹੋ ਤੇ ਇਸ ਵੇਲੇ ਮੈਂ ਚੋਹਲਾ ਸਾਹਿਬ ਦੇ ਵਿੱਚ ਮੌਜੂਦ ਹਾਂ। ਜੀ ਹਾਂ, ਜਿਵੇਂ ਹੀ ਚੋਣਾਂ ਨੇੜੇ ਆ ਰਹੀਆਂ ਨੇ, ਸਾਰੀਆਂ ਹੀ ਪਾਰਟੀਆਂ ਦੇ ਵੱਲੋਂ ਆਪੋ ਆਪਣੇ ਨੁਮਾਇੰਦਿਆਂ ਨੂੰ ਨਵੀਆਂ ਜ਼ਿੰਮੇਵਾਰੀਆਂ ਦੇ ਕੇ ਲੋਕਾਂ ਦੇ ਵਿੱਚ ਭੇਜਿਆ ਜਾ ਰਿਹਾ। ਜੀ ਹਾਂ, ਮੇਰੇ ਨਾਲ ਜਗਜੀਤ ਸਿੰਘ ਜੀ ਮੌਜੂਦ ਨੇ, ਜਿਨ੍ਹਾਂ ਨੂੰ ਸ਼੍ਰੋਮਣੀ ਅਕਾਲੀ ਦਲ ਦੇ ਵੱਲੋਂ ਪਾਰਟੀ ਪ੍ਰਧਾਨ ਸਾਹਿਬ ਦੇ ਵੱਲੋਂ ਇੱਥੋਂ ਯੂਥ ਦੇ ਤਰਨਤਾਰਨ ਜ਼ਿਲ੍ਹੇ ਦੇ ਪ੍ਰਧਾਨ ਨਿਯੁਕਤ ਕੀਤਾ ਗਿਆ। ਤਾਂ ਗੱਲਬਾਤ ਕਰਕੇ ਭਾਵਨਾਵਾਂ ਵੀ ਜਾਣਾਂਗੇ ਕੀ ਆ, ਕੌੜੇ ਮਿੱਠੇ ਸਵਾਲਾਂ ਦੇ ਨਾਲ ਕਰਦੇ ਹਾਂ ਸ਼ੁਰੂਆਤ। ਮੇਰੇ ਨਾਲ ਮੌਜੂਦ ਨੇ। ਸਭ ਤੋਂ ਪਹਿਲਾਂ ਪ੍ਰਧਾਨ ਜੀ, ਸਾਡੇ ਚੈਨਲ ਤੇ ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ।
ਸਭ ਤੋਂ ਪਹਿਲਾਂ ਸਾਰੇ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪ ਜੀ ਦਾ ਸਾਰੇ ਮੇਰੇ ਵੀਰਾਂ ਦਾ ਬਹੁਤ ਬਹੁਤ ਧੰਨਵਾਦ ਜਿਹੜੇ ਅੱਜ ਅੱਜ ਦਾਸ ਦੇ ਇੱਥੇ ਗ੍ਰਹਿ ਵਿਖੇ ਪਹੁੰਚੇ ਨੇ।
ਪਾਰਟੀ ਪ੍ਰਧਾਨ ਦੇ ਵੱਲੋਂ ਤੁਹਾਨੂੰ ਇੱਕ ਵੱਡੀ ਜ਼ਿੰਮੇਵਾਰੀ ਜਿਹੜੀ ਹੈ ਜ਼ਿਲ੍ਹਾ ਤਰਨਤਾਰਨ ਤੋਂ ਮਿਲੀ ਹੈ। ਖੁਦ ਵੀ ਉਹਨਾਂ ਨੇ ਪੰਜਾਬ ਦੇ ਲੋਕਾਂ ਤੋਂ ਮਾਫੀ ਮੰਗ ਕੇ ਇੱਕ ਨਵੀਂ ਸ਼ੁਰੂਆਤ ਕਰਨ ਦੀ ਵੀ ਕੋਸ਼ਿਸ਼ ਕੀਤੀ ਹੈ, ਪਰ ਉੱਥੇ ਗੱਲ ਜੇਕਰ ਮੌਜੂਦਾ ਧਿਰ ਸੱਤਾ ਧਿਰ ਦੀ ਗੱਲ ਕੀਤੀ ਜਾਵੇ ਤਾਂ ਉਹਨਾਂ ਦਾ ਕਹਿਣਾ ਹੈ ਮਾਫੀ ਗਲਤੀਆਂ ਦੀ ਹੁੰਦੀ ਹੈ, ਗੁਨਾਹਾਂ ਦੀ ਨਹੀਂ। ਕਿਸ ਤਰੀਕੇ ਨਾਲ ਵੇਖਦੇ ਹੋ ਸੱਤਾ ਧਿਰ ਦੀਆਂ ਇਹਨਾਂ ਗੱਲਾਂ ਨੂੰ ਲੈ ਕੇ, ਪਾਰਟੀ ਆਉਣ ਵਾਲੇ ਸਮੇਂ 'ਚ ਕਿਸ ਤਰੀਕੇ ਦਾ ਵਰਕ ਰਹੇਗਾ ਜੀ?
ਇਹ ਜੀ ਉਦੋਂ ਇਹਨਾਂ ਨੇ ਆਮ ਆਦਮੀ ਪਾਰਟੀ ਨੇ ਕਾਂਗਰਸ ਪਾਰਟੀ ਨੇ ਰਲ ਕੇ ਕੂੜ ਪ੍ਰਚਾਰ ਕੀਤਾ ਸੀ ਜੀ। ਸੁਖਬੀਰ ਸਿੰਘ ਬਾਦਲ ਦੀ ਛਵੀ ਨੂੰ ਖਰਾਬ ਕਰਨ ਦੀ ਕੋਸ਼ਿਸ਼ ਕੀਤੀ ਗਈ ਜੀ, ਕਿਉਂਕਿ ਇਹਨਾਂ ਨੂੰ ਇਹ ਸੀ ਅਸੀਂ ਸਰਦਾਰ ਸੁਖਬੀਰ ਸਿੰਘ ਬਾਦਲ ਦਾ ਸਾਡੇ ਤੋਂ ਲੱਥ ਨਹੀਂ ਸਕਦੇ, ਇੱਦਾਂ ਅਸੀਂ ਕੂੜ ਪ੍ਰਚਾਰ ਕਰੀਏ। ਇਹਨਾਂ ਨੇ ਉਦੋਂ ਕੂੜ ਪ੍ਰਚਾਰ ਕੀਤਾ ਜੀ, ਇੱਕ ਮਤਲਬ ਇਹੋ ਜਿਹੀ ਮਤਲਬ ਗੱਲ ਉਹਨਾਂ 'ਤੇ ਲਾਤੀ, ਜਿੱਦਾਂ ਆਪਾਂ ਗੋਲੀਕਾਂਡ 'ਚ ਇਹਨਾਂ ਨੇ ਆਖਿਆ ਅਕਾਲੀ ਦਲ ਨੇ ਬੇਅਦਬੀ ਕਰਾਈ ਆ, ਹੈ ਨਾ ਜੀ। ਜਿਹੜਾ ਬੰਦਾ ਆਪਦੇ ਤਿੰਨਾਂ ਘਰਾਂ ਦੇ ਵਿੱਚ ਮਹਾਰਾਜ ਦਾ ਸਰੂਪ ਰੱਖ ਕੇ ਬੈਠਾ ਹੋਵੇ, ਤਿੰਨੇ ਸਵੇਰ ਦੇ ਟਾਈਮ ਸ਼ਾਮ ਦੇ ਟਾਈਮ ਅਰਦਾਸ ਬੇਨਤੀ ਹੋਵੇ, ਗੁਰੂ ਗ੍ਰੰਥ ਸਾਹਿਬ ਤੱਕ ਸੀਮਿਤ ਹੋਵੇ, ਤੇ ਉਹ ਬੰਦਾ ਇਹੋ ਜਿਹਾ ਕੰਮ ਥੋੜ੍ਹਾ ਕਰ ਸਕਦਾ। ਇਹਦੇ ਚਲੋ ਉਹਨਾਂ ਨੇ ਕੂੜ ਪ੍ਰਚਾਰ ਕੀਤਾ ਵਾ ਅਤੇ ਚਲੋ ਅੱਜ ਤਾਂ ਸਾਰੇ ਸੱਚ ਸਾਹਮਣੇ ਆ ਗਿਆ ਵਾ। ਜੇ ਗੱਲ ਮਾਫੀ ਦੀ ਕਰੀਏ ਜੀ, ਚਲੋ ਜਦੋਂ ਸਰਕਾਰ ਹੁੰਦੀ ਆ, ਬੰਦਾ ਜਿਹੜਾ ਕੰਮ ਕਰਦਾ ਗਲਤੀਆਂ ਦੇ ਉੱਤੋਂ ਹੀ ਹੁੰਦੀਆਂ ਜੀ। ਚਲੋ ਅੱਗੇ ਮਤਲਬ ਉੱਚ ਨੀਚ ਹੋ ਜਾਂਦੀ ਕਈ ਵਾਰੀ, ਫਿਰ ਵੀ ਪ੍ਰਧਾਨ ਜੀ ਨੇ ਆਖਿਆ ਜੇ ਕਿਸੇ ਨੂੰ ਲੱਗਦਾ ਤਾਂ ਮੈਂ ਹਰ ਕਿਸੇ ਤੋਂ ਮਾਫੀ ਮੰਗਦਾ ਜੀ।
ਉੱਥੇ ਤਾਂ ਕਈ ਤਾਂ ਸ਼੍ਰੋਮਣੀ ਅਕਾਲੀ ਦਲ ਦੇ ਆਗੂਆਂ ਨੇ ਇੱਥੋਂ ਤੱਕ ਕਹਿ ਦਿੱਤਾ ਕਿ ਜੇਕਰ ਸਾਡੇ ਪਾਰਟੀ ਪ੍ਰਧਾਨ ਬਦਲ ਦਿੱਤਾ ਜਾਵੇ ਤਾਂ ਫੇਰ ਕਿਤੇ ਜਾ ਕੇ ਭਲਾ ਹੋ ਸਕਦਾ ਸਾਡੀ ਪਾਰਟੀ ਦਾ। ਕਿਵੇਂ ਵੇਖਦੇ ਹੋ ਜੀ?
ਤੁਸੀਂ ਵੇਖ ਹੀ ਲਿਆ ਜੀ, ਉਦੋਂ ਰਣਜੀਤ ਸਿੰਘ ਬ੍ਰਹਮਪੁਰਾ ਜੀ ਹੋਣੀ ਨੇ ਪਾਰਟੀ ਨੂੰ ਇਸੇ ਗੱਲ ਕਰਕੇ ਜਿਹੜੀ ਤੇ ਆਪ ਜੀ ਕਰ ਰਹੇ ਜੋ ਇਸੇ ਕਰਕੇ ਕੀਤਾ, ਢੀਂਡਸਾ ਸਾਹਿਬ ਨੇ ਕੀਤਾ ਸੀ। ਉਹ ਤੁਹਾਨੂੰ ਪਤਾ ਅੱਜ ਢੀਂਡਸਾ ਸਾਹਿਬ ਵੀ ਆ ਗਏ ਆ, ਪਿੱਛੇ ਜੇ ਬ੍ਰਹਮਪੁਰਾ ਸਾਹਿਬ ਵੀ ਆ ਗਏ ਸੀ। ਅਤੇ ਇਹੋ ਜਿਹੀ ਕੋਈ ਗੱਲ ਨਹੀਂ ਆ, ਚਲੋ ਪਰਿਵਾਰ ਹੁੰਦਾ, ਭਾਂਡੇ ਖੜਕਦੇ ਹੁੰਦੇ ਆ, ਸਾਰੇ ਪਰਿਵਾਰਾਂ 'ਚ ਖੜਕਦੇ ਆ, ਕੋਈ ਗੱਲ ਨਹੀਂ ਇੱਦਾਂ ਦੀ। ਸਰਦਾਰ ਸੁਖਬੀਰ ਸਿੰਘ ਜੀ ਬਾਦਲ ਜੀ ਪ੍ਰਧਾਨ ਰਹਿਣਗੇ ਅਤੇ ਡਟ ਕੇ ਰਹਿਣਗੇ, ਆਉਣ ਵਾਲੇ CM ਵਾਲੇ ਜੀ।
ਸ਼੍ਰੋਮਣੀ ਅਕਾਲੀ ਦਲ ਵੱਲੋਂ ਮੌਕਾ ਇੱਕ ਹੋਰ ਮੰਗਿਆ ਜਾ ਰਿਹਾ ਲੋਕਾਂ ਤੋਂ, ਪਰ ਲੋਕ ਕਹਿੰਦੇ ਜਿਹੜੇ 10 ਸਾਲ ਅਸੀਂ ਦਿੱਤੇ ਸੀ ਉਹਦਾ ਕੋਈ ਹਿਸਾਬ ਦਿੱਤਾ, 10 ਸਾਲਾਂ ਦੇ ਵਿੱਚ ਕੀ ਕੀਤਾ ਜੇ?
ਦੱਸੋ ਕੀ ਨਹੀਂ ਕੀਤਾ? ਮਤਲਬ ਅੱਜ ਮੈਨੂੰ ਇੱਕ ਦੱਸ ਦਿਓ, ਕਾਂਗਰਸ ਨੂੰ ਪੁੱਛ ਕੇ ਵੇਖ ਲਓ ਤੁਸੀਂ, ਇੱਕ ਯਾਦਗਾਰ ਦੱਸ ਦਿਓ ਆਪਦੀ, ਇੱਕ ਚੀਜ਼ ਬਣਾਈ ਹੋਵੇ। ਆਮ ਆਦਮੀ ਪਾਰਟੀ ਨੇ ਵੇਖ ਲਓ ਕੀ ਕਰ ਲਿਆ ਜੀ, ਕੋਈ ਕੁਝ ਕੀਤਾ? ਅਸੀਂ ਦੱਸਦੇ ਕੀ ਕੀਤਾ। 2 ਰੁਪਏ ਕਣਕ ਦਿੱਤੀ ਜੀ, ਬੁਢਾਪਾ ਪੈਨਸ਼ਨ ਦਿੱਤੀ ਜੀ, ਸ਼ਗਨ ਸਕੀਮ 51,000 ਰੁਪਈਆ, ਉਦੋਂ ਜਿੱਦਾਂ ਸ਼ਾਦੀ ਬੱਚਿਆਂ ਦੀ ਸ਼ਾਦੀ ਹੁੰਦੀ ਉਹਨਾਂ ਨੂੰ 51,000 ਪੈਨਸ਼ਨ ਦਿੱਤੀ ਜੀ। ਜੇ ਅੱਜ ਦਰਬਾਰ ਸਾਹਿਬ ਜਾਈਏ ਹੈ, ਐਡਾ ਖੂਬਸੂਰਤ ਬਣਾਇਆ ਗਿਆ ਜੀ। ਗੁਰੂ ਰਾਮਦਾਸ ਜੀ ਜਦੋਂ ਦਰ ਨੂੰ ਜਾਈਦਾ, ਆਪਾਂ ਅਰਦਾਸ ਬੇਨਤੀ ਕਰਨ ਜਾਈਦਾ, ਹਰ ਕੁਝ ਮੰਗੀਦਾ ਉੱਥੋਂ ਜੀ, ਉੱਥੇ ਜਾਂਦੇ ਕਿੰਨੀ ਸ਼ਾਂਤੀ ਮਿਲਦੀ ਹੈ ਜੀ। ਗੋਲਡਨ ਗੇਟ ਬਣਿਆ ਹੋਇਆ ਜੀ, ਚੱਪੜ ਚਿਰੀ ਬਾਬਾ ਬੰਦਾ ਸਿੰਘ ਬਹਾਦਰ ਜੀ ਬਣੀ ਹੋਈ ਜੀ, ਛੋਟਾ ਘੱਲੂਘਾਰਾ, ਵੱਡਾ ਘੱਲੂਘਾਰਾ, ਵਿਰਾਸਤੇ ਖਾਲਸਾ, ਮਤਲਬ ਹਰ ਇੱਕ ਜੇ ਅੱਜ ਪਿੰਡ ਦੇ ਵਿੱਚ ਜੇ ਕੋਈ ਗਲੀ ਲੱਗੀ ਹੈ ਤਾਂ ਸਰਦਾਰ ਸੁਖਬੀਰ ਸਿੰਘ ਬਾਦਲ ਦੀ ਦੇਣ ਆ ਜੀ। ਜੇ ਅੱਜ ਆਪਣੇ ਬਠਿੰਡੇ ਆਪਾਂ ਜੇ ਅੱਜ 4 ਘੰਟੇ ਜਾਂਦੇ ਹਾਂ ਜਾਂ 2 ਘੰਟੇ ਜਾਂਦੇ ਹਾਂ, ਉਹ ਸਰਦਾਰ ਸੁਖਬੀਰ ਸਿੰਘ ਬਾਦਲ ਜੀ ਦੀ ਦੇਣ ਆ। ਜੇ ਪੰਜਾਬ ਦੇ ਵਿੱਚ ਕੋਈ ਵਿਕਾਸ ਹੋਇਆ ਵਾ, ਉਹ ਅਕਾਲੀ ਦਲ ਦੀ ਸਰਕਾਰ 'ਚ ਹੋਇਆ। ਜੇ ਆਪਣੇ ਬੰਬੀਆਂ ਦੇ ਕਨੈਕਸ਼ਨ ਅੱਜ ਮਾਫ ਆ, ਉਹ ਬਾਦਲ ਸਾਹਿਬ ਦੀ ਦੇਣ ਆ। ਟਰੈਕਟਰ ਨੂੰ ਗੱਡਾ ਬਣਾਇਆ ਬਾਦਲ ਸਾਹਿਬ ਨੇ ਬਣਾਇਆ। ਇਹ ਕਿਸੇ ਹੋਰ ਦੇ ਹੋਰ ਕਿਹਨੇ ਨਾ ਕੀ ਕੀਤਾ ਜੀ? ਇਹਨਾਂ ਨੇ ਪੰਜਾਬ ਨੂੰ ਲੁੱਟਿਆ ਹੀ ਆ।
ਕੀ ਕੀਤਾ ਜੀ? ਜੇ ਅੱਜ ਆਪਾਂ ਇੱਥੇ ਜਿੰਨਾ ਵੀ ਆਪਣੇ ਤਰਨਤਾਰਨ ਦੇ ਵਿੱਚ ਵਿਕਾਸ ਹੋਇਆ ਵਾ, ਚੋਹਲਾ ਸਟੇਡੀਅਮ ਬਣਿਆ ਹੋਇਆ ਜੀ, ਚੋਹਲਾ ਸਾਹਿਬ ਕਿੱਡਾ ਵਧੀਆ ਸਟੇਡੀਅਮ ਬਣਿਆ ਹੋਇਆ ਜੀ, ਸਾਰੇ ਇੰਟਰਲੋਕ ਲੱਗੀ ਹੋਈ ਜੀ, ਸੀਵਰੇਜ ਪਿਆ ਹੋਇਆ ਚੋਹਲਾ ਸਾਹਿਬ ਦੇ ਵਿੱਚ, ਇੱਦਾਂ ਹੀ ਗੋਇੰਦਵਾਲ ਸਾਹਿਬ 'ਚ, ਇੱਦਾਂ ਬਾਬਾ ਬਕਾਲਾ ਸਾਹਿਬ, ਇੱਦਾਂ ਖਡੂਰ ਸਾਹਿਬ। ਕੰਮ ਅਸੀਂ ਨੇ, ਮੈਂ ਤੇ ਇਹਦੇ ਲਈ ਮੈਂ ਦੱਸਣਾ ਜਿਹੜੇ ਮੈਨੂੰ ਯਾਦ ਆਈ ਜਾਂਦੇ ਆ। ਜੇ ਵੇਖੀ ਜਾਵੇ ਤਾਂ ਜੇ ਮੈਂ ਤੁਹਾਨੂੰ ਦੱਸਣ ਤੇ ਆਵਾਂ ਤਾਂ ਰਾਤ ਪੈ ਜਾਊਗੀ ਜੀ। ਤੇ ਇਹਨਾਂ ਨੇ ਕੀਤਾ ਕੱਖ ਨਹੀਂ, ਦੱਸਣ ਤੇ ਸਹੀ ਕੀ ਕੀਤਾ।
ਸੱਤਾ ਧਿਰ ਦੀ ਕਾਰਗੁਜ਼ਾਰੀ, ਜੇਕਰ ਗੱਲ ਹਲਕਾ ਖਡੂਰ ਸਾਹਿਬ ਦੀ ਕੀਤੀ ਜਾਵੇ, ਤੁਸੀਂ ਖਡੂਰ ਸਾਹਿਬ ਹਲਕੇ ਤੋਂ ਇੱਕ ਸ਼੍ਰੋਮਣੀ ਅਕਾਲੀ ਦਲ ਨੇ ਨੌਜਵਾਨ ਨੇਤਾ ਨੂੰ ਮੌਕਾ ਦਿੱਤਾ ਹੈ, ਕਿਸ ਤਰੀਕੇ ਨਾਲ ਵੇਖਦੇ ਹੋ? ਕਿਉਂਕਿ ਜੇਕਰ ਗੱਲ ਹਲਕਾ ਖਡੂਰ ਸਾਹਿਬ ਦੇ ਨੌਜਵਾਨਾਂ ਦੀ ਕੀਤੀ ਜਾਵੇ ਤਾਂ ਉਹਨਾਂ ਦਾ ਇਹੀ ਕਹਿਣਾ ਹੈ, ਜੇਕਰ ਮੈਂ ਉਹਨਾਂ ਦੇ ਅਕੋਰਡਿੰਗ, ਲੋਕਾਂ ਦੇ ਅਕੋਰਡਿੰਗ ਸਵਾਲ ਪੁੱਛ ਲਵਾਂ ਕਿ ਪਹਿਲਿਆਂ ਨਾਲੋਂ ਮੌਜੂਦਾ ਐਮਐਲਏ ਕਹਿੰਦੇ ਸਾਡੇ ਜ਼ਿਆਦਾ ਵਿਚਰਦਾ ਹੈ, ਪਹਿਲੇ ਨਹੀਂ ਸੀ ਵਿਚਰਦੇ ਹੁੰਦੇ, ਕਿਵੇਂ ਵੇਖਦੇ ਹੋ ਜੀ?
ਨਹੀਂ ਨਹੀਂ, ਸਾਰੇ ਵਿਚਰਦੇ ਆ ਜੀ। ਬ੍ਰਹਮਪੁਰਾ ਸਾਹਿਬ ਸ਼ਨੀ ਐਤਵਾਰ ਪੱਕੇ ਉਹਨਾਂ ਨੂੰ ਕਹਿੰਦੇ ਹੁੰਦੇ ਸੀ ਮੈਂ ਕੋਠੀ 'ਤੇ ਆ ਜਾਣਾ ਵਾਂ, ਤੁਸੀਂ ਆ ਜਾਓ, ਜੇ ਨਹੀਂ ਹੁੰਦਾ ਤਾਂ ਕਿਸੇ ਨੂੰ ਅੰਮ੍ਰਿਤਸਰ ਕੰਮ ਚੱਲ ਜਾਂਦੇ ਸੀ। ਇੱਦਾਂ ਹੀ ਰਮੀਤ ਸਿੰਘ ਸੰਧੂ ਆ ਜੀ, ਉਹ 24 ਘੰਟੇ ਅਵੇਲੇਬਲ ਰਹਿੰਦੇ ਸੀ ਤਰਨਤਾਰਨ। ਵਿਰਸਾ ਸਿੰਘ ਵਲਟੋਹਾ ਜੀ, ਉਹ ਵੀ ਤੁਹਾਨੂੰ ਪਤਾ ਮੌਜੂਦ ਰਹਿੰਦੇ ਸੀ। ਅੱਜ ਪਤਾ ਲੱਗ ਹੀ ਜਾਂਦਾ ਜੀ, ਕੋਈ ਬੰਦਾ ਸਾਡਾ ਹਿੱਲਿਆ ਇੱਕ ਵੀ? ਇੱਕ ਵੀ ਸਾਡਾ ਸਰਪੰਚ ਜਾਂ ਸਾਡਾ ਲੀਡਰ ਕੋਈ ਹਿੱਲਿਆ ਜੀ? ਕਿਉਂ ਨਹੀਂ ਹਿੱਲਿਆ ਜੀ? ਲੋਕਾਂ ਦੇ ਕੰਮ ਹੋਏ ਆ ਜੀ। ਆਪਣੇ ਆਦੇਸ਼ ਪ੍ਰਤਾਪ ਸਿੰਘ ਕੈਰੋਂ ਜੀ ਆ ਜੀ, ਉਹਨਾਂ ਦੀ ਪੂਰੀ ਟੀਮ ਆ। ਮਤਲਬ ਤੁਸੀਂ ਵੇਖੋ, ਜੇ ਅੱਜ ਫਿਰੋਜ਼ਪੁਰ ਨੂੰ ਆਪਾਂ ਜਾਂਦੇ ਹਾਂ ਤੇ ਉਹ ਪੁਲ ਬਣਾਇਆ ਤੇ ਉਹ ਆਦੇਸ਼ ਪ੍ਰਤਾਪ ਸਿੰਘ ਕੈਰੋਂ ਜੀ ਨੇ ਬਣਾਇਆ।
ਕਮੀਆਂ ਕਿੱਥੇ ਰਹਿ ਗਈਆਂ ਫਿਰ?
ਕਮੀਆਂ ਕੂੜ ਪ੍ਰਚਾਰ ਇਹਨਾਂ ਨੇ ਕੀਤਾ, ਝੂਠ ਮਾਰਿਆ ਜੀ, ਝੂਠ ਮਾਰਿਆ, ਕਿਉਂਕਿ ਝੂਠ ਤੁਹਾਨੂੰ ਪਤਾ ਇੱਕ ਵਾਰੀ ਅੱਗੇ ਲੰਘ ਜਾਂਦਾ ਜੀ, ਪਰ ਸੱਚ ਸੱਚ ਰਹਿੰਦਾ। ਆਉਣ ਵਾਲਾ ਸਮਾਂ ਸੱਚ ਦਾ ਵਾ, ਆਉਣ ਵਾਲਾ ਸਮਾਂ ਅਕਾਲੀ ਦਲ ਦਾ ਵਾ, ਆਉਣ ਵਾਲਾ ਸਮਾਂ ਸਰਦਾਰ ਸੁਖਬੀਰ ਸਿੰਘ ਬਾਦਲ ਜੀ ਮੁੱਖ ਮੰਤਰੀ ਹੋਣਗੇ ਜੀ।
ਬਿਕਰਮਜੀਤ ਸਿੰਘ ਮਜੀਠੀਆ ਅੱਜ ਤੋਂ ਜਦੋਂ ਸਰਕਾਰ ਹੁੰਦੀ ਸੀ, ਸਰਦਾਰ ਬਿਕਰਮਜੀਤ ਸਿੰਘ ਮਜੀਠੀਆ ਸਾਬਕਾ ਕੈਬਨਿਟ ਮੰਤਰੀ ਵੀ ਰਹੇ ਨੇ, ਯੂਥ ਦੇ ਪ੍ਰਧਾਨ ਵੀ ਰਹੇ ਨੇ, ਕਿਸ ਤਰੀਕੇ ਨਾਲ ਵੇਖਦੇ ਹੋ? ਕੁਝ ਸਿੱਖਣ ਦਾ ਵੀ ਮੌਕਾ ਮਿਲ ਰਿਹਾ ਹੈ, ਕਿਵੇਂ ਜਿਹੜਾ ਹੁਣ ਲੋਕਾਂ ਨੂੰ ਭਰੋਸੇ ਦੇ ਵਿੱਚ ਲਿਆ ਜਾਵੇਗਾ?
ਜੇ ਸਰਦਾਰ ਬਿਕਰਮ ਸਿੰਘ ਮਜੀਠੀਆ ਜੀ ਦੀ ਗੱਲ ਕੀਤੀ ਜਾਵੇ ਨਾ, ਉਹ ਭਾਊ ਧੱਕੜ ਆ, ਉਹ ਡਰਦਾ ਡੁਰਦਾ ਨਹੀਂ ਆ। ਤੁਸੀਂ ਵੇਖ ਹੀ ਲਿਆ, 7 ਵਾਰੀ ਸਿੱਟ ਨੇ ਸੱਦਿਆ ਜੀ, ਸੱਤੇ ਵਾਰੀ ਚੱਲ ਗਿਆ ਜੀ, ਡਰਦਾ ਨਹੀਂ ਆ। ਜਿੱਧਰ ਪ੍ਰੈਸ ਕਾਨਫਰੰਸ ਕਰਦਾ ਅਗਲੇ ਦਿਨ ਉਹਨੂੰ ਇਸ਼ੂ ਕਰ ਦਿੰਦੇ, ਭਾਊ ਜੀ ਤੁਸੀਂ ਆਓ। ਤੇ ਕੇਜਰੀਵਾਲ ਇੱਕ ਵਾਰੀ ਵੀ ਗਿਆ, ਕੇਜਰੀਵਾਲ ਇੱਕ ਵਾਰੀ ਵੀ ਸਿੱਟ ਦੇ ਅੱਗੇ ਪੇਸ਼ ਹੋਇਆ। ਇਹ ਮਜੀਠੀਆ ਸਾਹਿਬ ਮਾਝੇ ਦਾ ਜਰਨੈਲ ਆ, ਇਹ ਦਬਲ ਦੁਬਣ ਵਾਲਾ ਨਹੀਂ ਹੈ, ਸਿੱਧਾ ਹਿੱਕ 'ਚ ਵੱਜਦਾ ਜਿਹਦੇ ਵੱਜਦਾ ਵਾ, ਪਰਵਾਹ ਨਹੀਂ ਕਰਦਾ ਕਿਸੇ ਗੱਲੋਂ ਵੀ। ਤੇ ਜੇ ਮਜੀਠੀਆ ਸਾਹਿਬ ਦੀ ਗੱਲ ਕੀਤੀ ਜਾਵੇ, ਇਹੋ ਜਿਹਾ ਲੀਡਰ ਨਾ ਪੰਜਾਬ ਨੂੰ ਮਿਲਣਾ ਤੇ ਨਾ ਮਿਲ ਸਕਦਾ, ਇਹੋ ਜਿਹਾ ਤੂਫਾਨ ਲੀਡਰ ਨਹੀਂ ਮਿਲ ਸਕਦਾ ਜੀ।
ਸ਼੍ਰੋਮਣੀ ਅਕਾਲੀ ਦਲ ਦੇ ਰਾਜ ਦੇ ਸਮੇਂ ਕਹਿੰਦੇ ਜਥੇਦਾਰ ਜਿਹੜੇ ਸੀਗੇ ਥਾਣਿਆਂ ਦੇ ਵਿੱਚ ਜਾ ਕੇ, ਜੇਕਰ ਗੱਲ ਕੀਤੀ ਜਾਵੇ ਸ਼੍ਰੋਮਣੀ ਅਕਾਲੀ ਦਲ ਦੇ ਆਗੂ ਥਾਣਿਆਂ ਦੇ ਵਿੱਚ ਜਾ ਕੇ ਬੰਦੇ ਫੜਾ ਕੇ ਲਾਗੇ ਬਹਾ ਕੇ ਕੁੱਟਿਆ ਜਾਂਦਾ ਸੀਗਾ, ਕੀ ਇਸ ਤੇ?
ਨਹੀਂ ਨਹੀਂ, ਇੱਦਾਂ ਦੀ ਗੱਲ ਨਹੀਂ ਕੋਈ, ਇੱਦਾਂ ਦੀ ਝੂਠ ਮਾਰੀ ਜਾਣਾ ਜੋ ਮਰਜ਼ੀ। ਮੇਰਾ ਮੈਂ ਕਹੀ ਜਾਵਾਂ ਰਾਤ ਪਈ ਆ ਤੇ ਰਾਤ ਥੋੜ੍ਹਾ ਪਈ ਆ ਦੇਣਾ ਨਾ, ਇੱਦਾਂ ਨਹੀਂ ਹੁੰਦਾ ਕੁਝ ਵੀ। ਮਤਲਬ ਚਲੋ ਠੀਕ ਆ ਜੀ, ਉਦੋਂ ਹਰ ਇੱਕ ਲੀਡਰ ਦਾ, ਸਰਪੰਚ ਦਾ ਜਾਂ ਮੋਹਤਬਰ ਸਤਿਕਾਰ ਕੀਤਾ। ਮੈਂ ਵੀ ਬਲਾਕ ਸੰਮਤੀ ਰਿਹਾ, ਮੇਰੇ ਦਾਦਾ ਜੀ ਸਰਪੰਚ ਰਹੇ ਆ। ਸਾਡੇ ਇੱਕ ਵੀ ਬੰਦਾ ਕੋਈ ਇੱਕ ਉਂਗਲੀ ਖੜੀ ਕਰਕੇ ਖਾਰੇ ਕਿਤੇ ਨਜਾਇਜ਼ ਪਰਚਾ ਹੋਇਆ ਜੀ, ਕਿਸੇ ਨਜਾਇਜ਼ ਇੱਦਾਂ ਨਹੀਂ ਕੁਝ ਵੀ ਹੁੰਦਾ ਜੀ। ਮਤਲਬ ਚਲੋ ਠੀਕ ਆ, ਕੰਮ ਜਦੋਂ ਬੰਦਾ ਕਰਦਾ ਗਲਤ ਸਹੀ ਵੀ ਹੋ ਜਾਂਦੇ ਆ, ਜਿਹਦੀ ਨਹੀਂ ਮਦਦ ਕੀਤੀ ਉਹ ਫਿਰ ਇੱਦਾਂ ਦੀ ਗੱਲ ਮਤਲਬ ਤੁਹਾਨੂੰ ਪਤਾ ਤੁਹਮਤਾਂ ਲਾਉਣ ਲੱਗ ਪੈਂਦਾ, ਇਹੋ ਜਿਹੀ ਕੋਈ ਗੱਲ ਨਹੀਂ ਹੈਗੀ ਜੀ।
ਸ਼੍ਰੋਮਣੀ ਅਕਾਲੀ ਦਲ ਨੇ ਜ਼ਿੰਮੇਵਾਰੀ ਦਿੱਤੀ ਹੈ ਹੁਣ ਨੌਜਵਾਨਾਂ ਨੂੰ, ਹਲਕੇ ਦੇ ਲੋਕਾਂ ਨੂੰ, ਕਿਉਂਕਿ ਜ਼ਿਲ੍ਹਾ ਮਿਲਿਆ ਹੈ, ਭਰੋਸੇ 'ਚ ਕਿਵੇਂ ਲਿਆ ਜਾਵੇਗਾ ਜਗਜੀਤ ਸਿੰਘ ਜੱਗੀ ਚੋਹਲਾ ਸਾਹਿਬ ਜੀ ਹੁਣਾਂ ਵੱਲੋਂ?
ਅਸੀਂ ਜੀ ਪਿੰਡ ਪਿੰਡ ਜਾ ਕੇ ਨੌਜਵਾਨਾਂ ਨੂੰ ਪ੍ਰੇਰਿਤ ਕੀਤਾ ਜਾਊਗਾ ਜੀ, ਦੱਸਿਆ ਜਾਊਗਾ ਜੀ ਆਪਣੀ ਸ਼੍ਰੋਮਣੀ ਅਕਾਲੀ ਦਲ ਖੇਤਰੀ ਪਾਰਟੀ ਆ ਜੀ। ਜੇ ਪੰਜਾਬ ਦਾ ਭਲਾ ਕਰਾਉਣਾ ਵਾ ਤੇ ਅਕਾਲੀ ਦਲ ਨੂੰ ਹੀ ਲਿਆਉਣਾ ਪੈਣਾ ਆਪਾਂ ਨੂੰ, ਕਿਉਂਕਿ ਇਹ ਚੱਲਦੇ ਦਿੱਲੀ ਤੋਂ, ਇਹਨਾਂ ਨੂੰ ਕੀ ਪਤਾ ਮਾਝਾ ਕੀ, ਮਾਲਵਾ ਕੀ, ਦੁਆਬਾ ਕੀ, ਸਾਡਾ ਪਹਿਰਾਵੇ ਦਾ ਕੀ ਪਤਾ ਇਹਨਾਂ ਨੂੰ, ਸਾਡੇ ਸੱਭਿਆਚਾਰ ਦਾ ਕੀ ਪਤਾ ਇਹਨਾਂ ਨੂੰ। ਹੁਣ ਰਾਘਵ ਚੱਢਾ ਲੈਕਮੀ ਦੇ ਮਤਲਬ ਐਡ ਦਿੰਦਾ ਫਿਰਦਾ ਵਾ, ਇਹ ਕਿੱਦਾਂ ਇਹਨਾਂ ਨੂੰ ਕੀ ਪਤਾ ਪੰਜਾਬ ਦੇ ਵਿੱਚ, ਮਾਝੇ ਦੇ ਵਿੱਚ, ਤਰਨਤਾਰਨ 'ਚ ਕੀ ਚੱਲਦਾ ਜਾਂ ਬਠਿੰਡੇ ਕੀ ਚੱਲਦਾ ਜਾਂ ਜਲੰਧਰ ਕੀ ਚੱਲਦਾ। ਆਪਣਾ ਸੂਬਾ ਵਾ ਪੰਜਾਬ ਆ, ਪੰਜਾਬ ਦੇ ਲੋਕਾਂ ਨੂੰ ਪਤਾ ਲੱਗੂਗਾ ਨਾ, ਪੰਜਾਬ ਵੱਖਰਾ ਸੂਬਾ ਵਾ। ਸਿੱਖ ਆਪਾਂ ਸਿੱਖ ਇਤਿਹਾਸ ਇਹਨਾਂ ਨੂੰ ਕੀ ਪਤਾ, ਇਹ ਦਿੱਲੀਓਂ ਚੱਲਦੇ ਆ। ਉਹ ਦੂਜੇ ਬੰਨੇ ਰਾਹੁਲ ਗਾਂਧੀ ਜੀ ਆ, ਉਹ ਆਪ ਉਹਨਾਂ ਨੂੰ ਕੀ ਪਤਾ, ਉਹਨਾਂ ਨੂੰ ਯੂਪੀ ਦਾ ਕੀ ਪਤਾ, ਬਿਹਾਰ ਦਾ ਕੀ ਪਤਾ, ਉੱਧਰ ਦਾ ਪਤਾ ਹੋਊਗਾ, ਆਪਣੇ ਇੱਧਰ ਦਾ ਇਹਨਾਂ ਨੂੰ ਪਤਾ ਹੋਊਗਾ, ਪੰਜਾਬ ਦਾ ਨਹੀਂ ਇਹਨਾਂ ਨੂੰ ਪਤਾ। ਪੰਜਾਬ ਦਾ ਆਪਦੇ ਪੰਜਾਬੀਆਂ ਨੂੰ ਹੀ ਅੱਗੇ ਲਿਆਉਣਾ ਪਊਗਾ। ਜਿੱਦਾਂ ਸਰਦਾਰ ਸੁਖਬੀਰ ਸਿੰਘ ਪ੍ਰਕਾਸ਼ ਸਿੰਘ ਬਾਦਲ ਰਹੇ ਜੀ 5 ਵਾਰੀ ਮੁੱਖ ਮੰਤਰੀ, ਇੱਦਾਂ ਹੀ ਆਪਾਂ ਨੂੰ ਪੰਜਾਬ ਦੇ ਵਿੱਚ ਸਰਦਾਰ ਸੁਖਬੀਰ ਸਿੰਘ ਬਾਦਲ ਜੀ ਨੂੰ ਮੁੱਖ ਮੰਤਰੀ ਬਣਾਉਣਾ ਪਊਗਾ ਜੇ ਆਪਾਂ ਪੰਜਾਬ ਦਾ ਭਲਾ ਚਾਹੁੰਦੇ ਹਾਂ। ਤੁਸੀਂ ਵੇਖੋ ਪਿੰਡ ਦੇ ਵਿੱਚ ਜਿਹੜੀ ਵੀ ਇੱਟ ਲੱਗੀ ਆ ਤੇ ਉਹ ਅਕਾਲੀ ਦਲ ਦੀ ਸਰਕਾਰ 'ਚ ਲੱਗੀ ਆ ਜੀ। ਇਹਨਾਂ ਨੇ ਕੁਝ ਨਹੀਂ ਕੀਤਾ। ਆ ਪਿਛਲੇ ਰਿਕਾਰਡ ਕੱਢ ਕੇ ਵੇਖੋ ਬਲਾਕ ਦੇ ਵਿੱਚੋਂ, ਸਾਡੇ 5 ਸਾਲ 'ਚ ਕਾਂਗਰਸ ਸਰਕਾਰ ਰਹੀ ਆ। ਸਾਡੇ ਪਿੰਡ ਦੀ ਗੱਲ ਕਰ ਲਓ, 5 ਲੱਖ ਰੁਪਇਆ ਦਿੱਤਾ ਸਿਰਫ ਸਾਨੂੰ ਕਾਂਗਰਸ ਸਰਕਾਰ ਨੇ, 5 ਲੱਖ 5 ਸਾਲਾਂ 'ਚ ਦਿੱਤਾ। ਠੀਕ ਹੈ ਜੀ। ਇਹੋ ਹੀ ਪਹਿਲਾਂ ਰਣਜੀਤ ਸਿੰਘ ਬ੍ਰਹਮਪੁਰਾ ਹੁੰਦੇ ਸੀ, 50 50 60 60 ਲੱਖ ਰੁਪਇਆ ਦੇ ਦਿੰਦੇ ਹੁੰਦੇ ਸੀ ਪੰਜਾਬ ਸਰਕਾਰ ਹੀ। ਹੁਣ ਵਿੱਤ ਕਮਿਸ਼ਨ ਆਉਂਦਾ, ਵਿੱਤ ਕਮਿਸ਼ਨ ਨੇ ਬਚਾ ਲਿਆ ਇਹਨਾਂ ਨੂੰ, ਇਹਨਾਂ ਨੂੰ ਵਿੱਤ ਕਮਿਸ਼ਨ ਨੇ ਬਚਾ ਲਿਆ, ਨਹੀਂ ਤਾਂ ਬਹੁਤ ਬੁਰਾ ਹਾਲ ਹੋਣਾ ਸੀ। ਕਿਉਂ ਇਹਨਾਂ ਨੇ ਤਾਂ ਖਾਧਾ ਪੀਤਾ ਹੀ ਆ, ਆਨੰਦ ਹੀ ਲਏ ਆ, ਕੀਤਾ ਕੱਖ ਨਹੀਂ ਇਹਨਾਂ ਨੇ।
ਪ੍ਰਧਾਨ ਜੀ, ਜ਼ਰੂਰ ਪੁੱਛਣਾ ਚਾਹਾਂਗਾ, ਇਹ ਸੱਤਾ ਧਿਰ ਦਾ ਵੱਡਾ ਇਲਜ਼ਾਮ ਵੀ ਹੈ, ਕਹਿੰਦੇ 70 ਸਾਲ ਫਿਕਸ ਮੈਚ ਚੱਲਦਾ ਰਿਹਾ, ਹੁਣ ਤਿਕੋਣੇ ਮੁਕਾਬਲੇ ਨੇ, ਪਤਾ ਤੇ ਹੋਣ ਲੱਗਦਾ।
ਇਹ ਇੰਡੀਆ ਗੱਠਜੋੜ ਕਰਕੇ ਬੈਠੀ ਹੈ ਉੱਤੇ ਕਾਂਗਰਸ ਤੇ ਆਮ ਆਦਮੀ ਪਾਰਟੀ ਵਾਲੇ ਉੱਤੇ ਗੱਠਜੋੜ ਕੀਤਾ ਕਿ ਇੱਥੇ ਕਹਿੰਦੇ ਵੱਖੋ ਵੱਖਰਾ ਲੜਨਾ।
ਜੀ,
ਕੱਲ੍ਹ ਤੁਸੀਂ ਵੇਖ ਹੀ ਲਿਆ ਵਿਧਾਨ ਸਭਾ 'ਚ ਕੀ ਚੱਲਦਾ ਸੀ, ਕੀ ਚੱਲਦਾ ਸੀ, ਕਿੱਦਾਂ ਸਰਦਾਰ ਭਗਵੰਤ ਸਿੰਘ ਮਾਨ ਜੀ ਕੀ ਉੱਤੇ ਰਵੱਈਆ ਚੱਲ ਰਿਹਾ ਸੀ ਤੇ ਦੂਜੇ ਬੰਨੇ ਕਾਂਗਰਸ ਦਾ ਕੀ ਰਵੱਈਆ ਚੱਲ ਰਿਹਾ ਸੀ। ਆਪੋਜੀਸ਼ਨ ਥੋੜ੍ਹਾ ਰਹਿ ਗਈ ਆ, ਇਹ ਤੇ ਇੱਕ ਫਿਕਸ ਮੈਚ ਆ ਜੀ। ਬਸ ਉਹ ਕਹਿੰਦੇ ਅਸੀਂ ਰੌਲਾ ਪਾਈ ਜਾਣਾ, ਉਹ ਕਹਿੰਦੇ ਅਸੀਂ ਰੌਲਾ ਪਾਈ ਜਾਣਾ, ਕੁਝ ਨਹੀਂ ਇਹਨਾਂ ਨੇ। ਇੰਡੀਆ ਵੇਖੋ ਜੀ, ਆਪਾਂ ਇੰਡੀਆ ਲੈਵਲ 'ਤੇ ਇਕੱਠੇ ਆ ਜੀ।
ਆਪਾਂ ਦਿੱਲੀ ਦੇ ਵਿੱਚ ਇਕੱਠੇ ਇਲੈਕਸ਼ਨ ਲੜ ਰਹੇ ਹਾਂ, ਗੁਜਰਾਤ ਦੇ ਵਿੱਚ ਇਕੱਠੇ ਲੜ ਰਹੇ ਹਾਂ, ਦੂਜੀਆਂ ਸਟੇਟਾਂ ਦੇ ਵਿੱਚ ਇਕੱਠੇ ਲੜ ਰਹੇ ਹਾਂ, ਪੰਜਾਬ 'ਚ ਵੱਖੋ ਵੱਖਰਾ ਲੜਨਾ ਜੀ। ਇਹ ਪੰਜਾਬ ਦੇ ਲੋਕਾਂ ਨੂੰ ਬੇਵਕੂਫ ਬਣਾ ਰਿਹਾ, ਪਰ ਪੰਜਾਬ ਦੇ ਲੋਕ ਬਹੁਤ ਸਿਆਣੇ ਆ, ਬਹੁਤ ਸੂਝਵਾਨ ਆ, ਇਹਨਾਂ ਨੂੰ ਦੱਸ ਦੇਣਗੇ 13-0 13 ਅਕਾਲੀ ਦਲ ਆਊਗਾ ਤੇ 0 ਇਹਨਾਂ ਨੇ ਆਉਣੀ ਆ।
ਕਹਿੰਦੇ ਜੇ ਇਹ ਚੱਜ ਦੇ ਹੁੰਦੇ ਪਹਿਲੇ ਵਾਲੇ ਤਾਂ ਸਾਨੂੰ ਆਉਣ ਦੀ ਤਾਂ ਲੋੜ ਹੀ ਨਹੀਂ ਸੀ ਪੈਣੀ, ਸੱਤਾ ਧਿਰ ਦੇ ਮੁੱਖ ਮੰਤਰੀ ਦਾ ਕਹਿਣਾ।
ਤੁਹਾਡੀ ਗੱਲ ਸਹੀ, ਇਹਨਾਂ ਦੀ ਲੋੜ ਨਹੀਂ ਪੈਣੀ ਆਪਾਂ ਨੂੰ। 2-3 ਸਾਲ ਰੁਕ ਜਾਓ, ਇਹਨਾਂ ਨੂੰ ਪੱਕਾ ਹੀ ਮਾਂਜ ਦੇਣਾ ਲੋਕਾਂ ਨੇ। ਇਹ ਜਿੱਦਾਂ ਕਹਿੰਦੇ ਹੁੰਦੇ ਨਾ, ਲਓ ਫਲਾਨਾ ਮਾਂਜਤਾ, ਢੀਂਗੜਾ ਮਾਂਜਤਾ, ਇਹ ਸਾਰੇ ਮਾਂਜੇ ਜਾਣੇ ਆ। ਹੁਣ ਜਦੋਂ ਮੁੱਖ ਮੰਤਰੀ ਦੀ ਵਾਈਫ ਜਾਂਦੀ ਆ ਕਿਤੇ ਵੀ, ਕਿਸੇ ਜਗ੍ਹਾ ਜਾਂਦੀ ਆ, 100-100 ਗੱਡੀ, 200-200 ਗੱਡੀ ਨਾਲ ਜਾਂਦੀ ਆ। ਕਿੱਥੇ ਕਲਚਰ ਗਿਆ ਜੀ? ਕੀ ਇਹਨਾਂ ਨੂੰ ਬਹੁਤ ਵੱਡਾ ਖਤਰਾ ਪੈ ਗਿਆ? ਇਹਨਾਂ ਦੇ ਕੱਪੜੇ ਵੇਖੋ ਜੀ, ਹੁਣ ਚੇਂਜ ਹੋ ਗਏ ਸਾਰੇ। ਕਿੱਥੋਂ ਹੋ ਗਏ? ਪੈਸੇ ਤੋਂ। ਗੁੱਚੀ ਦੇ ਬੂਟ ਪਾਈ ਜਾਂਦੇ ਆ, ਸਾਡੇ ਤੋਂ ਤੇ ਪਾਈ ਨਹੀਂ ਜਾਂਦੇ। ਸਾਡੇ ਤੋਂ 2.5 ਲੱਖ ਦੇ ਤੇ 2.5 ਲੱਖ ਦੇ ਤੇ ਪਾਈ ਨਹੀਂ ਜਾਂਦੇ, 2-4 ਹਜ਼ਾਰ ਦੇ ਪਾ ਲਾਂਗੇ। ਹੁਣ ਇਹ ਪਹਿਲਾਂ 2-4 ਹਜ਼ਾਰ ਵਾਲੇ ਪਾਉਂਦੇ ਸੀ ਸਾਡੇ ਵੱਲ ਨੂੰ, ਅੱਜ ਕਿੱਦਾਂ 2.5-2.5 ਲੱਖ ਦੇ ਪਾਉਣ ਲੱਗ ਪਏ? ਇਹਨਾਂ ਨੂੰ ਸਵਾਲ ਪੁੱਛਿਆ ਕਰੋ, ਅੱਜ ਕਿਉਂ 2.5 ਲੱਖ ਦੇ ਪਾਈ ਜਾਂਦੇ ਤੁਹਾਡੇ ਤੋਂ? ਅੱਜ ਕਿਉਂ ਤੁਸੀਂ ਇੱਕ ਮਤਲਬ ਲੱਖਾਂ ਰੁਪਏ ਦੀ ਚੀਜ਼ ਜਿਹੜੀ ਆ ਉਹ ਕਿੱਦਾਂ ਪਾਈ ਜਾ ਰਹੀ ਹੈ, ਕਿੱਥੋਂ ਆ ਰਿਹਾ? ਇਹ ਕਰਪਸ਼ਨ ਨਹੀਂ ਤੇ ਹੋਰ ਕੀ ਆ? ਤਨਖਾਹ ਤੇ ਇਹਨਾਂ ਦੀ ਲੱਖ ਰੁਪਈਆ ਵਾ ਜਾਂ 1.5 ਲੱਖ ਹੋਊ ਜਾਂ 2 ਲੱਖ ਹੋਊਗੀ, ਇਹਨਾਂ ਦਾ ਘਰ ਵੀ ਚੱਲਣਾ, ਕਿੱਥੋਂ ਆਉਂਦਾ ਪੈਸਾ? ਇਹ ਕਰਪਸ਼ਨ ਹੀ ਕਰ ਰਹੇ, ਹੋਰ ਕੀ ਕਰ ਰਹੇ?
ਨੌਜਵਾਨਾਂ ਨੂੰ ਕੀ ਮੈਸੇਜ ਰਹੇਗਾ ਅੰਤ ਦੇ ਵਿੱਚ ਤੇ ਕਿਸ ਤਰੀਕੇ ਦੇ ਨਾਲ ਮੌਜੂਦਾ ਸਰਕਾਰ ਦੀ ਕਾਰਜਕਾਰੀ ਬਾਰੇ, ਅਤੇ 13-0 ਦਾ ਦਾਅਵਾ ਕਰ ਰਹੇ ਨੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਕਿ ਸਾਡੀਆਂ ਸੀਟਾਂ ਆਉਣੀਆਂ, ਪਤਾ ਲੱਗ ਜਾਣਾ, ਕਿਵੇਂ ਦੀ ਮਿਹਨਤ ਸ਼੍ਰੋਮਣੀ ਅਕਾਲੀ ਦਲ ਵੱਲੋਂ ਜਾਰੀ ਹੈ, ਕਿ ਜਿਹੜਾ ਮੁਕਾਬਲਾ ਕਿਵੇਂ ਦਾ ਰਹੂਗਾ ਜੀ?
ਅਕਾਲੀ ਦਲ ਸਰਦਾਰ ਸੁਖਬੀਰ ਸਿੰਘ ਬਾਦਲ ਵੱਲੋਂ ਸਾਨੂੰ ਇਹੋ ਹਦਾਇਤ ਆ ਜੀ, ਇਹੋ ਸਾਨੂੰ ਪਾਰਟੀ ਵੱਲੋਂ ਹੁਕਮ ਆ ਜੀ, ਆਪਾਂ ਜੋ ਕੀਤਾ ਉਹ ਆਪਾਂ ਦੱਸਣਾ ਜੋ ਆਪਾਂ ਸ਼ਗਨ ਜੇ 2 ਰੁਪਏ ਕਣਕ ਮਿਲੀ ਆ ਤੇ ਉਹ ਅਕਾਲੀ ਦਲ ਦੀ ਸਰਕਾਰ 'ਚ ਮਿਲੀ ਆ।
ਜੀ।
ਜੇ ਕੋਈ ਵੀ ਸਕੀਮ ਮਿਲੀ ਆ, ਅੱਜ ਕੱਲ੍ਹ ਕਿਹੜੀ ਸਕੀਮ ਇਹਨਾਂ ਨੇ ਅੱਜ ਤੱਕ ਓਪਨ ਕੀਤੀ ਜੀ? ਆ ਪਿੱਛੇ ਜੇ ਕਹਿੰਦੇ ਸੀ ਹਜ਼ੂਰ ਸਾਹਿਬ ਨੂੰ ਜਾਣੀ ਟ੍ਰੇਨ ਜਾਂ ਪਟਨਾ ਸਾਹਿਬ ਨੂੰ ਜਾਣੀ ਆ ਜਾਂ ਹੋਰ ਕਿਤੇ ਜਾਣੀ, ਕਿਤੇ ਗਈ ਹੈ ਜੀ? ਇਹ ਬਾਦਲ ਸਾਹਿਬ ਹੀ ਜਿਹੜੀ ਗੱਲ ਕਰਦੇ ਨਾ ਉਹ ਕੰਮ ਹੋ ਜਾਂਦਾ ਸੀ। ਇਹ ਝੂਠ ਮਾਰਦੇ ਔਰ ਗੱਲ ਕੁਝ ਨਹੀਂ ਕਰਦੇ ਜੀ। ਇਹ ਬਸ ਇੱਕ ਲੋਕਾਂ ਨੂੰ ਵਿਖਾਉਂਦੇ ਜੀ ਅਸੀਂ ਆਹ ਕਰਤਾ, ਅਸੀਂ ਆਹ ਕਰਤਾ, ਕਰਦੇ ਕੁਝ ਨਹੀਂ ਆ। ਇਹ ਪ੍ਰੈਕਟੀਕਲ ਕੁਝ ਨਹੀਂ ਕਰਦੇ, ਝੂਠ ਮਾਰੀ ਜਾਂਦੇ ਆ, ਬਿਆਨ ਦੇਈ ਜਾਂਦੇ ਅਸੀਂ ਆਹ ਕਰਤਾ, ਅਸੀਂ ਆਹ ਕਰਤਾ। ਇੱਕ ਆ ਚਲੋ 600 ਯੂਨਿਟ ਦਿੱਤੀ ਜਿਹੜੇ ਗਰੀਬਾਂ ਨੂੰ ਮਿਲਦੀ, ਇਹ ਆਲਰੇਡੀ ਅਸੀਂ 400 ਯੂਨਿਟ ਐਸਸੀ ਪਰਿਵਾਰ ਤੇ ਬੀਸੀ ਪਰਿਵਾਰ ਨੂੰ ਆਲਰੇਡੀ ਬਾਦਲ ਸਾਹਿਬ ਦੇ ਰਹੇ ਸੀ, ਇਹਨਾਂ 200 ਯੂਨਿਟ ਹੋਰ ਦੇਤੀ ਜੀ। ਪਰ ਉਹ ਵੇਖੋ ਨਾ ਜੀ, ਸਮਾਂ ਕਿੱਥੇ ਚਲ ਗਿਆ, ਅੱਜ ਸਮਾਂ ਕਿੱਥੇ ਆ ਗਿਆ। ਅੱਜ ਤੇ ਹਰ ਇੱਕ ਘਰ ਨੂੰ ਜਿਹੜਾ ਇਹਨਾਂ ਨੇ ਗੱਲ ਕਹੀ ਸੀ, ਹਰ ਇੱਕ ਦਾ ਬਿਜਲੀ ਦਾ ਬਿੱਲ ਮਾਫ ਹੋਣਾ ਚਾਹੀਦਾ ਵਾ, ਮਾਫ ਹੋਇਆ। 600 ਯੂਨਿਟ ਤੋਂ 1 ਯੂਨਿਟ ਉੱਤੇ ਆ ਜੇ ਸਾਰਾ ਬਿੱਲ ਆ ਜਾਂਦਾ ਜੀ। ਤੁਸੀਂ ਉੱਦਣ ਦੇਖਿਆ ਹੋਣਾ ਵਾ, ਸਰਦਾਰ ਸੁਖਬੀਰ ਸਿੰਘ ਬਾਦਲ ਆਏ, ਲੋਕੀ 40-40 ਹਜ਼ਾਰ ਦਾ, 70-70 ਹਜ਼ਾਰ ਦਾ ਬਿੱਲ ਲੈ ਕੇ ਆਏ ਆ। ਉਹ ਵੀ ਐਸਸੀ ਪਰਿਵਾਰ, ਗਰੀਬ ਪਰਿਵਾਰ, ਜਿਨ੍ਹਾਂ ਦੇ ਘਰੇ ਇੱਕ ਪੱਖਾ ਚੱਲਦਾ, ਇੱਕ ਬਲਬ ਚੱਲਦਾ, ਉਹਨਾਂ ਦਾ 70-70 ਹਜ਼ਾਰ ਬਿੱਲ ਆਇਆ। ਕਿੱਥੋਂ ਆ ਗਿਆ ਬਿੱਲ ਜੀ? ਕਿ ਕਿਹੜੀ ਮਾਫੀ ਦੀ ਗੱਲ ਕਰਨ ਦੇ ਆ?
ਜੇ ਮਾਫੀ ਇਹਨਾਂ ਨੇ ਕਿਹਾ ਸੀ ਉਦੋਂ ਅਸੀਂ ਮਤਲਬ ਹਰ ਇੱਕ ਮਤਲਬ ਮਾਫ ਕਰ ਦਾਂਗੇ, ਕਿਸੇ ਨੂੰ ਨਹੀਂ ਕੀਤਾ ਜੀ। ਕਹਿੰਦੇ ਕੋਹਾ, ਕਰਦੇ ਕੋਹਾ। ਕਹਿੰਦੇ ਸਾਈਂ ਵੀਆਈਪੀ ਕਲਚਰ ਖਤਮ ਕਰਾਂਗੇ, ਕੀਤਾ ਜੀ? ਅਸੀਂ ਹਜ਼ਾਰ ਹਜ਼ਾਰ ਰੁਪਈਆ ਬੀਬੀਆਂ ਨੂੰ ਦੇਵਾਂਗੇ, ਬੀਬੀਆਂ ਨੇ ਚੱਕ ਕੇ ਵੋਟਾਂ ਪਾਤੀਆਂ, ਚੱਲ 1000 ਰੁਪਈਆ ਮਿਲੂਗਾ। ਉਹ ਪਹਿਲੀ ਤਰੀਕ ਨੂੰ ਕਹਿੰਦੇ ਦੇਵਾਂਗੇ, ਕਿਹੜੀ ਤਰੀਕ ਗਈ? 2 ਸਾਲ ਨਿਬੜ ਗਏ ਆ, 3 ਸਾਲ ਵੀ ਆ ਨਿਕਲ ਜਾਣੇ ਆ। ਇਹ ਝੂਠ ਮਾਰਦੇ ਜੀ।
ਪ੍ਰਧਾਨ ਜੀ, ਪਿੰਡੋਂ ਪਿੰਡੀ ਹੁਣ ਜਾਣਾ ਹੈ ਲੋਕਾਂ ਨੂੰ ਵੋਟਾਂ ਕਹਿਣ।
ਬਿਲਕੁਲ।
ਜ਼ਰੂਰ ਪੁੱਛਣਾ ਚਾਹੂੰਗਾ, ਸ਼੍ਰੋਮਣੀ ਅਕਾਲੀ ਦਲ ਦੇ ਰਾਜ ਦੇ ਵਿੱਚ ਹੀ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਹੁੰਦੀ ਹੈ, ਬਰਗਾੜੀ ਮੋਰਚਾ ਲੱਗਾ ਹੈ, ਕੋਈ ਅਜੇ ਤੱਕ ਇਨਸਾਫ ਜਿਹੜਾ ਹੈ ਉਹ ਨਹੀਂ ਹੋਇਆ। ਕਿਵੇਂ ਵੇਖਦੇ ਹੋ ਕਿ ਲੋਕ ਜਿਹੜੇ ਨੇ ਮਾਫ ਕਰ ਦੇਣਗੇ ਜਾਂ ਕਿਵੇਂ, ਕੀ ਇਸ ਤੇ ਕੋਈ ਜਵਾਬ ਹੈਗਾ ਜੀ ਇਹਨਾਂ ਗੱਲਾਂ ਦਾ?
ਬੜੀ ਦੁਖਦਾਈ ਗੱਲ ਆ ਜੀ, ਸਾਡੀ ਰਾਜ ਦੇ ਵਿੱਚ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਹੋਈ ਆ, ਸਾਨੂੰ ਇਹ ਚੀਜ਼ ਦਾ ਬਹੁਤ ਅਹਿਸਾਸ ਆ ਜੀ।
ਜੀ।
ਸਾਰੀ ਪਾਰਟ ਬਹੁਤ ਹਰ ਕਿਸੇ ਨੂੰ ਜਿਹੜਾ ਸਿੱਖ ਨੂੰ ਅਹਿਸਾਸ ਆ ਜੀ, ਕਿਉਂਕਿ ਗੁਰੂ ਗ੍ਰੰਥ ਸਾਹਿਬ ਤੋਂ ਬਗੈਰ ਕੁਝ ਵੀ ਨਹੀਂ ਹੈਗੇ ਅਸੀਂ। ਉਹ ਤੋਂ ਉਹ ਮਹਾਰਾਜ ਅੱਗੇ ਅਰਦਾਸ ਬੇਨਤੀ ਕਰਕੇ ਤੁਰੀਦਾ, ਮਹਾਰਾਜ ਤੂੰ ਹੀ ਸਹਾਈ ਆ, ਤੂੰ ਹੀ ਸਭ ਕੁਝ ਆ। ਅਤੇ ਜੇ ਸਰਦਾਰ ਸੁਖਬੀਰ ਸਿੰਘ ਬਾਦਲ ਜੀ ਦੀ ਗੱਲ ਕੀਤੀ ਜਾਵੇ, ਤਿੰਨਾਂ ਘਰਾਂ ਦੇ ਵਿੱਚ ਗੁਰੂ ਗ੍ਰੰਥ ਸਾਹਿਬ ਦਾ ਪ੍ਰਕਾਸ਼ ਆ।
ਜੀ।
ਸਵੇਰੇ ਉੱਠ ਕੇ ਅਰਦਾਸ ਬੇਨਤੀ ਕਰਦੇ ਸਾਰਾ ਪਰਿਵਾਰ ਅਤੇ ਫਿਰ ਅੱਗੇ ਆਪਣੇ ਕੰਮਾਂ ਨੂੰ ਚੱਲਦੇ ਆ। ਅਤੇ ਇਹੋ ਜਿਹਾ ਮੈਂ ਨਹੀਂ, ਮੇਰਾ ਦਿਲ ਇਹ ਨਹੀਂ ਕਹਿੰਦਾ ਮਤਲਬ ਇਹੋ ਜਿਹਾ ਬੰਦਾ ਕੋਈ ਸੋਚ ਸਕਦਾ। ਇਹ ਤੁਸੀਂ ਵੇਖੋ ਜੀ, ਕੋਈ ਵੀ ਬੰਦਾ ਕੋਈ ਰਾਜ ਕਰਨ ਦਿਆ ਹੋਵੇ, ਉਹ ਕਹੂਗਾ ਮੇਰੀ ਇੱਦਾਂ ਕਰਕੇ, ਮੈਂ ਮੇਰੇ ਕਰਕੇ ਇੱਦਾਂ ਮੇਰੇ 'ਤੇ ਨਾ ਲੱਗ ਜੇ ਕੋਈ ਜੀ ਜਾਂ ਤੋਹਮਤ ਲੱਗ ਜੇ। ਇਹ ਪਾਰਟੀਆਂ ਦੇ ਕੰਮ ਕੀਤੇ ਆ, ਉਹ ਤੋਂ ਬਾਅਦ ਉਦੋਂ ਇਹ ਮਾਹੌਲ ਹੀ ਇਹੋ ਜਿਹਾ ਬਣ ਗਿਆ ਜੀ। ਅਤੇ ਉਹ ਜੇ ਚੀਜ਼ ਵੱਲ ਵੇਖਿਆ ਜਾਏ ਬੜੀ ਦੁਖਦਾਈ ਗੱਲ ਆ, ਪਰ ਅਸੀਂ ਪ੍ਰਧਾਨ ਜੀ ਨੇ ਕਿਹਾ ਵਾ ਸਾਡੀ ਸਰਕਾਰ ਆਊਗੀ, ਅਸੀਂ ਉਹਨੂੰ ਇਕੱਲੀ ਇਕੱਲੀ ਜਾਂਚ ਕਰਕੇ ਜਿਹੜੇ ਵੀ ਉਹਦੇ ਪਿੱਛੇ ਹੋਏ ਉਹਨਾਂ ਨੂੰ ਸਲਾਖਾਂ ਦੇ ਪਿੱਛੇ ਦਿੱਤਾ ਜਾਊਗਾ। ਜੇ ਕਿਸੇ ਨੇ ਝੂਠ ਬੋਲਿਆ ਜਾਂ ਕਿਸੇ ਨੇ ਸਿਆਸਤ ਕੀਤੀ, ਉਹਨੂੰ ਵੀ ਸਲਾਖਾਂ ਦੇ ਪਿੱਛੇ ਅਸੀਂ ਭੇਜਾਂਗੇ ਜੀ।
ਕੀ ਲੱਗਦਾ ਲੋਕ ਦੁਬਾਰਾ ਮੌਕਾ ਦੇਣਗੇ ਸ਼੍ਰੋਮਣੀ ਅਕਾਲੀ ਦਲ ਨੂੰ?
ਪੰਜਾਬ ਦੀ ਖੇਤਰੀ ਪਾਰਟੀ ਆ, ਕਿਉਂ ਨਹੀਂ ਦੇਣਗੇ ਜੀ?
ਜੀ।
ਇਹਨਾਂ ਨੂੰ ਹੁਣ ਦਿੱਲੀ ਦੇ ਭਈਆਂ ਨੂੰ ਦੇ ਦੇਣਾ ਸਾਰਾ ਕੁਝ, ਦਿੱਲੀ ਦੇ ਭਈਆਂ ਨੂੰ ਦੇ ਦੇਣਾ ਸਾਰਾ ਕੁਝ। ਇਹ ਪੰਜਾਬ ਦੇ ਲੋਕ ਸਰਦਾਰ ਸੁਖਬੀਰ ਸਿੰਘ ਬਾਦਲ ਜੀ ਨੂੰ, ਅਕਾਲੀ ਦਲ ਦੀ ਸਰਕਾਰ ਆਊਗੀ, ਸਰਦਾਰ ਸੁਖਬੀਰ ਸਿੰਘ ਬਾਦਲ ਜੀ ਮੁੱਖ ਮੰਤਰੀ ਬਣਨਗੇ ਅਤੇ ਪੰਜਾਬ ਫਿਰ ਡਿਵੈਲਪਮੈਂਟ ਵੱਲ ਮਤਲਬ ਵੇਵ ਵੱਲ ਚੱਲੂਗਾ ਅਤੇ ਫਿਰ ਹੀ ਸੰਭਵ ਆ ਪੰਜਾਬ ਦਾ ਭਵਿੱਖ।
ਸਾਡੇ ਨਾਲ ਗੱਲਬਾਤ ਕਰਨ ਲਈ, ਸਾਨੂੰ ਸਮਾਂ ਦੇਣ ਲਈ ਪ੍ਰਧਾਨ ਜੀ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।
ਤੁਹਾਡਾ ਬਹੁਤ ਬਹੁਤ ਧੰਨਵਾਦ, ਤੁਹਾਡੀ ਸਾਰੀ ਟੀਮ ਦਾ ਬਹੁਤ ਬਹੁਤ ਧੰਨਵਾਦ, ਤੁਸੀਂ ਇੰਨਾ ਮਾਣ ਬਖਸ਼ਿਆ, ਤੁਸੀਂ ਆਏ ਜੋ, ਆਪ ਜੀ ਦਾ ਬਹੁਤ ਬਹੁਤ ਧੰਨਵਾਦ। ਅੰਤ ਵਿੱਚ ਸਾਰਿਆਂ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸੋ ਇਹ ਸਨ ਤਰਨਤਾਰਨ ਜ਼ਿਲ੍ਹੇ ਤੋਂ ਜ਼ਿਲ੍ਹਾ ਪ੍ਰਧਾਨ ਯੂਥ ਦੇ ਸ਼੍ਰੋਮਣੀ ਅਕਾਲੀ ਦਲ ਦੇ ਜਗਜੀਤ ਸਿੰਘ ਜੀ, ਜਿਨ੍ਹਾਂ ਦੇ ਨਾਲ ਸਾਡੀ ਗੱਲਬਾਤ ਹੋਈ। ਪਾਰਟੀ ਵੱਲੋਂ ਨਵੀਂ ਜ਼ਿੰਮੇਵਾਰੀ ਵੀ ਮਿਲੀ ਹੈ, ਕਿਸ ਤਰੀਕੇ ਨਾਲ ਨਿਭਾਉਣਗੇ, ਆਉਣ ਵਾਲੇ ਸਮੇਂ ਦੇ ਵਿੱਚ ਵੀ ਐਕਟੀਵਿਟੀ ਤੁਹਾਡੇ ਨਾਲ ਸਾਂਝੀ ਕਰਦੇ ਰਵਾਂਗੇ। ਬਣੇ ਰਹੋ ਸਾਡੇ ਨਾਲ, ਹਰ ਕਵਰੇਜ ਵੀ ਤੁਹਾਡੇ ਤੱਕ ਅਸੀਂ ਪਹੁੰਚਾਉਂਦੇ ਰਵਾਂਗੇ। ਕੈਮਰਾਮੈਨ ਜਸਬੀਰ ਸਿੰਘ ਦੇ ਨਾਲ ਮੈਂ ਦਲਜੀਤ ਸਿੰਘ, ਪੰਜਾਬ ਅਬ ਤੱਕ, ਤਰਨਤਾਰਨ।